ਸਤਿ ਸ੍ਰੀ ਅਕਾਲ ਜੀ। ਜਿਹੜਾ ਬੰਦਾ ਚੰਗੇ ਕੰਮ ਕਰਦਾ, ਰੱਬ ਉਹਦੀ ਪ੍ਰੀਖਿਆ ਬਹੁਤ ਲੈਂਦਾ, ਪਰ ਉਹਦਾ ਸਾਥ ਨਹੀਂ ਛੱਡਦਾ। ਤੇ ਜਿਹੜਾ ਮਾੜੇ ਕੰਮ ਕਰਦਾ, ਰੱਬ ਉਹਨੂੰ ਦੇ ਤਾਂ ਬਹੁਤ ਕੁਝ ਦਿੰਦਾ, ਪਰ ਉਹਦਾ ਸਾਥ ਨਹੀਂ ਦਿੰਦਾ। ਐਵੇਂ ਹੀ ਇੱਕ ਬੰਦਾ ਸੀ, ਉਹਨੂੰ ਸਰਕਾਰੀ ਨੌਕਰੀ ਮਿਲ ਜਾਂਦੀ ਆ ਮਾਸਟਰ ਦੀ, ਤੇ ਡਿਊਟੀ ਉਹਦੀ ਲੱਗਦੀ ਆ ਆਪਦੇ ਪਿੰਡ ਤੋਂ, ਆਪਦੇ ਘਰ ਤੋਂ ਬਹੁਤ ਦੂਰ, ਦੂਜੇ ਤੀਜੇ ਜ਼ਿਲ੍ਹੇ 'ਚ ਜਾ ਕੇ। ਤੇ ਉੱਥੇ ਜਿਹੜਾ ਸਕੂਲ ਹੁੰਦਾ ਜਿੱਥੇ ਉਹਦੀ ਡਿਊਟੀ ਲੱਗਦੀ ਆ, ਉਹ ਸਕੂਲ ਪਿੰਡ ਤੋਂ ਕਾਫੀ ਦੂਰ ਹੁੰਦਾ, ਮਤਲਬ 5-7 ਕਿਲੋਮੀਟਰ ਤੇ ਹੁੰਦਾ। ਤੇ ਉਹ ਉਸ ਨਾਲ ਲੱਗਦੇ ਪਿੰਡ ਦੇ ਵਿੱਚ ਇੱਕ ਕਮਰਾ ਕਿਰਾਏ ਤੇ ਲੈ ਲੈਂਦਾ ਤੇ ਉੱਥੇ ਰਹਿਣ ਲੱਗ ਜਾਂਦਾ। ਉਹਨੂੰ ਹੁਣ ਰੋਜ਼ਾਨਾ ਜਾਣ ਤੇ ਆਉਣ ਪੈਦਲ ਜਾਣਾ ਪੈਂਦਾ ਸੀ, ਕਿਉਂਕਿ ਉਹ ਰਾਸਤੇ ਦੇ ਉੱਤੇ ਕੋਈ ਬੱਸ ਸਰਵਿਸ, ਕੋਈ ਆਟੋ ਵਗੈਰਾ ਨਹੀਂ ਹੁੰਦਾ ਸੀ ਕੁਛ। ਜਾਂ ਉਹ ਜਾਂਦਾ ਤਾਂ ਕਿਸੇ ਨੂੰ ਹੱਥ ਦੇ ਦਿੰਦਾ, ਜੇ ਕੋਈ ਮਿਲ ਜਾਂਦਾ ਸਕੂਟਰ ਕਾਰ ਵਾਲਾ ਤਾਂ ਉਹ ਹੱਥ ਦੇ ਕੇ ਬਹਿ ਜਾਂਦਾ। ਹੌਲੀ ਹੌਲੀ ਉਹਨੂੰ ਜਾਣਨ ਵੀ ਲੱਗ ਗਏ। ਕਈ ਵਾਰ ਉਹ ਤੁਰਿਆ ਜਾਂਦਾ, ਨਾਲੇ ਰੱਬ ਨੂੰ ਕੋਸਦਾ ਜਾਂਦਾ ਵੀ ਰੱਬਾ ਮੇਰੇ ਕੋਲ ਤਾਂ ਕੋਈ ਸਾਧਨ ਹੀ ਹੈ ਨਹੀਂ। ਫਿਰ ਸੋਚਦਾ, ਖੁਸ਼ ਹੁੰਦਾ ਵੀ ਕੋਈ ਨਹੀਂ, ਹੁਣ ਤਾਂ ਸਰਕਾਰੀ ਨੌਕਰੀ ਲੱਗ ਗਈ, ਹੁਣ ਤਾਂ ਆਪਾਂ ਮੋਟਰਸਾਈਕਲ ਵੀ ਲੈ ਲਾਂਗੇ, ਗੱਡੀਆਂ ਵੀ ਲੈ ਲਾਂਗੇ। ਇਵੇਂ ਰੋਜ਼ਾਨਾ ਜਾਣ ਆਉਣ ਪੜ੍ਹਾਉਣ ਸਭ ਕਾਸੇ ਦੇ ਵਿੱਚ ਇੱਕ ਮਹੀਨਾ ਲੰਘ ਜਾਂਦਾ। ਇੱਕ ਮਹੀਨੇ ਬਾਅਦ ਉਹਦੀ ਸੈਲਰੀ ਆਉਂਦੀ ਆ। ਉਹ ਸੈਲਰੀ ਦੇ ਵਿੱਚੋਂ ਕੁਝ ਪੈਸੇ ਰੱਖ ਕੇ ਡਾਊਨ ਪੇਮੈਂਟ ਤੇ ਲੋਨ ਕਰਾ ਕੇ ਮੋਟਰਸਾਈਕਲ ਲੈ ਲੈਂਦਾ। ਮੋਟਰਸਾਈਕਲ ਤਾਂ ਉਹ ਲੈ ਲੈਂਦਾ, ਪਰ ਉਹ ਆਪਣੇ ਬੀਤੇ ਹੋਏ ਸਮੇਂ ਨੂੰ ਕਦੇ ਭੁੱਲਦਾ ਨਹੀਂ ਵੀ ਜਾਂ ਮੈਂ ਇਸ ਤਰ੍ਹਾਂ ਪੈਦਲ ਜਾਂਦਾ ਸੀ ਜਾਂ ਮੈਨੂੰ ਕੋਈ ਲਿਫਟ ਦੇ ਦਿੰਦਾ ਸੀ। ਤੇ ਇਸ ਕਰਕੇ ਉਹਨੇ ਵੀ ਇਹ ਪ੍ਰਣ ਕਰ ਲਿਆ ਸੀ, ਮੈਂ ਹੁਣ ਮੋਟਰਸਾਈਕਲ ਲੈ ਲਿਆ, ਜੇ ਕੋਈ ਆਉਂਦਾ ਜਾਂਦਾ ਕੋਈ ਰਾਹਗੀਰ ਮਿਲੂਗਾ ਮੈਂ ਉਹਨੂੰ ਲਿਫਟ ਦੇ ਦਿਆ ਕਰਨੀ। ਉਹ ਰਸਤੇ ਤੇ ਆਵਾਜਾਈ ਸਰਕਾਰੀ ਸਾਧਨ ਕੋਈ ਬੱਸ ਟੈਂਪੂ ਹੈ ਨਹੀਂ ਸੀ, ਉਹਦੇ ਕਰਕੇ ਕੋਈ ਨਾ ਕੋਈ ਉਹਨੂੰ ਰੋਜ਼ ਹੀ ਮਿਲ ਜਾਂਦਾ ਤੇ ਉਹਨੂੰ ਆਦਤ ਪੈ ਗਈ ਸੀ ਵੀ ਸਵੇਰੇ ਜਾਣ ਮੌਕੇ ਵੀ ਕਿਸੇ ਨਾ ਕਿਸੇ ਨੂੰ ਬਿਠਾ ਕੇ ਲੈ ਕੇ ਜਾਣਾ ਤੇ ਵਾਪਸ ਆਉਂਦੇ ਸਮੇਂ ਵੀ ਕਿਸੇ ਨਾ ਕਿਸੇ ਨੂੰ ਬਿਠਾ ਕੇ ਲੈ ਕੇ ਆਉਣਾ। 2-3 ਮਹੀਨੇ ਇਸ ਤਰ੍ਹਾਂ ਹੀ ਗੁਜ਼ਰਦੇ ਰਹੇ, ਰੋਜ਼ ਕਿਸੇ ਨਾ ਕਿਸੇ ਨੂੰ ਬਿਠਾ ਕੇ ਲਿਆਉਣਾ ਰਾਹਗੀਰ ਨੂੰ ਜਿਹੜਾ ਵੀ ਖੜਾ ਹੁੰਦਾ। ਬਾਕੀ ਉਹ ਬੰਦਾ ਬਹੁਤ ਚੰਗਾ ਸੀ, ਨੇਕ ਦਿਲ ਇਨਸਾਨ ਸੀ। ਉਹਦੇ ਕਰਕੇ ਨਾ ਉਹਦਾ ਪਿੰਡ ਵਾਲੇ ਜਾਂ ਉੱਥੇ ਆਸਾ-ਪਾਸਾ ਜੋ ਵੀ ਇੱਕ ਦੋ ਪਿੰਡ ਹੁੰਦੇ ਸੀ ਨੇੜੇ ਪੈਂਦੇ ਸੀ, ਉਹਦਾ ਤਿਉ ਬਹੁਤ ਕਰਦੇ ਸੀ, ਉਹਨੂੰ ਸਾਰੇ ਜਾਣਨ ਲੱਗ ਗਏ ਸੀ। ਇੱਕ ਦਿਨ ਕੀ ਹੁੰਦਾ ਕਿ ਵਾਪਸ ਆਉਣ ਵੇਲੇ ਸਕੂਲ ਤੋਂ ਉਹਨੂੰ ਕੋਈ ਮਿਲਦਾ ਹੀ ਨਹੀਂ ਵੀ ਜਿਹਨੂੰ ਮੈਂ ਬਿਠਾ ਕੇ ਲੈ ਜਾ ਨਾਲ। ਉਧਰੋਂ ਖਾਲੀ ਖਾਲੀ ਜਿਹਾ ਆਉਂਦਾ ਹੁੰਦਾ, ਥੋੜ੍ਹੀ ਜਿਹੀ ਵਾਟ ਜਾਂਦਾ ਤਾਂ ਇੱਕ ਬੰਦਾ ਤੁਰਿਆ ਜਾਂਦਾ ਹੁੰਦਾ, ਉਹ ਉਹਦੇ ਕੋਲ ਜਾ ਕੇ ਬ੍ਰੇਕ ਲਾ ਲੈਂਦਾ ਮੋਟਰਸਾਈਕਲ ਦੇ, ਉਹਨੂੰ ਕਹਿੰਦਾ ਵੀ ਆ ਜਾ ਜਾਣਾ ਤਾਂ, ਉਹ ਮਾਰ ਕੇ ਛਾਲ ਬਹਿ ਜਾਂਦਾ ਮਗਰ। ਕਿਲੋਮੀਟਰ ਗਾਹਾਂ ਜਾਂਦੇ ਆ, ਜਿਹੜੇ ਬੰਦੇ ਨੂੰ ਉਹ ਬਿਠਾ ਕੇ ਲੈ ਕੇ ਗਿਆ ਹੁੰਦਾ ਉਹ ਚਾਕੂ ਕੱਢਦਾ ਤੇ ਉਹਦੀ ਪਿੱਠ ਤੇ ਲਾ ਲੈਂਦਾ। ਉਹਨੂੰ ਕਹਿੰਦਾ ਛੱਡ ਦੇ ਮੋਟਰਸਾਈਕਲ, ਨਹੀਂ ਤਾਂ ਖਬੋ ਦੂੰ, ਨਹੀਂ ਤਾਂ ਮਾਰ ਦੂੰ ਅੱਜ। ਉਹ ਜਿਹੜਾ ਬੰਦਾ ਹੁੰਦਾ ਮਾਸਟਰ, ਉਹ ਕਹਿੰਦਾ ਯਾਰ ਵੀ ਠੀਕ ਆ, ਤੂੰ ਹੁਣ ਹੋਰ ਕੋਈ ਮੇਰੇ ਕੋਲ ਚਾਰਾ ਵੀ ਹੈ ਨਹੀਂ, ਵੀ ਤੂੰ ਲੈ ਜਾ ਮੋਟਰਸਾਈਕਲ, ਪਰ ਵੀਰ ਬਣਿਆ ਇੱਕ ਗੱਲ ਮੇਰੀ ਸੁਣ ਲੈ ਵੀ ਕਿਸੇ ਨੂੰ ਇਹ ਨਾ ਦੱਸੀ ਵੀ ਮੋਟਰਸਾਈਕਲ ਇੱਥੋਂ ਚੋਰੀ ਕੀਤਾ, ਇਸ ਰਾਸਤੇ ਤੋਂ ਚੋਰੀ ਕੀਤਾ, ਕਿਉਂਕਿ ਕਹਿੰਦਾ ਇੱਥੇ ਕਿਸੇ ਕੋਈ ਸਾਧਨ ਨਹੀਂ ਪੱਕਾ ਲੱਗਿਆ ਹੋਇਆ, ਆਈਂ ਇੱਕ ਦੂਜੇ ਨੂੰ ਹੱਥ ਦੇ ਕੇ ਬਹਿ ਜਾਂਦੇ ਆ। ਜੇ ਕਿਸੇ ਨੂੰ ਪਤਾ ਲੱਗ ਗਿਆ ਇਲਾਕੇ 'ਚ ਵੀ ਇੱਥੋਂ ਮੋਟਰਸਾਈਕਲ ਚੋਰੀ ਹੋਇਆ, ਇੱਥੋਂ ਚੋਰੀ ਹੋਇਆ, ਤਾਂ ਕਿਸੇ ਨੇ ਇੱਕ ਦੂਜੇ ਨੂੰ ਲਿਫਟ ਦੇਣੀ ਬੰਦ ਕਰ ਦੇਣੀ ਹੈ, ਇੱਕ ਦੂਜੇ ਨੂੰ ਬਿਠਾਉਣਾ ਬੰਦ ਕਰ ਦੇਣਾ। ਕਹਿੰਦਾ ਤੂੰ ਵੀ ਕਿਸੇ ਨੂੰ ਨਾ ਦੱਸੀ, ਮੈਂ ਵੀ ਕਿਸੇ ਨੂੰ ਨਹੀਂ ਦੱਸਦਾ। ਉਹ ਚੋਰ ਸੋਚਦਾ ਵੀ ਯਾਰ ਬੰਦਾ ਇਹੋ ਜਿਹਾ ਇਹ ਬੜਾ ਨੇਕ ਦਿਲ ਬੰਦਾ ਹੈ। ਕੇਰਾਂ ਤਾਂ ਉਹਦੇ ਮਨ 'ਚ ਚੋਰ ਦੇ ਰਹਿਮ ਜਿਹਾ ਆਉਂਦਾ, ਪਰ ਫਿਰ ਚੋਰ ਨੂੰ ਯਾਦ ਆਉਂਦਾ ਵੀ ਮੇਰਾ ਕਾਰੋਬਾਰ ਆ ਇਹ ਚੋਰੀ ਕਰਨਾ। ਉਹ ਕਹਿੰਦਾ ਠੀਕ ਹੈ ਜੀ। ਉਹ ਲੈ ਕੇ ਮੋਟਰਸਾਈਕਲ ਚੋਰ ਚਲਿਆ ਜਾਂਦਾ ਜੀ। ਮਾਸਟਰ ਵਿਚਾਰਾ ਉਸ ਦਿਨ ਤੁਰ ਕੇ ਆਉਂਦਾ, ਘਰੇ ਆਉਂਦਾ, ਹੰਬ ਹਾਰ ਕੇ ਕਮਰੇ 'ਚ ਬਹਿ ਜਾਂਦਾ ਤੇ ਸੋਚਾਂ 'ਚ ਪੈ ਜਾਂਦਾ, ਰੱਬ ਨੂੰ ਕੋਸਣ ਲੱਗ ਜਾਂਦਾ। ਕਹਿੰਦਾ ਯਾਰ ਇੱਕੋ ਇੱਕ ਮੋਟਰਸਾਈਕਲ ਲਿਆ ਸੀ ਰੱਬਾ, ਉਹ ਵੀ ਤੂੰ ਖੋਹ ਲਿਆ, ਉਹ ਵੀ ਮੇਰਾ ਲੁੱਟਿਆ ਗਿਆ, ਹੁਣ ਤੂੰ ਹੀ ਕੋਈ ਹੱਲ ਕਰ। ਇੰਨਾ ਕਹਿੰਦਾ ਕਹਿੰਦਾ ਉਹ ਰਾਤ ਨੂੰ ਸੌਂ ਜਾਂਦਾ। ਦੂਜੇ ਦਿਨ ਜਦੋਂ ਸਵੇਰੇ ਉੱਠਦਾ, ਉੱਠ ਕੇ ਆਪਦੀ ਦਾਤਣ ਬੁਰਸ਼ ਕਰਨ ਲਈ ਜਦੋਂ ਕਮਰੇ ਤੋਂ ਬਾਹਰ ਆਉਂਦਾ ਤਾਂ ਉਹ ਦੇਖਦਾ ਵੀ ਉਹਦਾ ਮੋਟਰਸਾਈਕਲ ਖੜਾ ਹੁੰਦਾ ਉੱਥੇ, ਤੇ ਇੱਕ ਚਿੱਠੀ ਪਈ ਹੁੰਦੀ ਹੈ। ਉਹ ਜਦੋਂ ਚਿੱਠੀ ਖੋਲ੍ਹ ਕੇ ਪੜ੍ਹਦਾ ਤੇ ਚਿੱਠੀ ਤੇ ਲਿਖਿਆ ਹੁੰਦਾ ਵੀ ਮਾਸਟਰ ਜੀ ਆਹ ਲਓ ਆਪਦਾ ਮੋਟਰਸਾਈਕਲ, ਇਹ ਮੋਟਰਸਾਈਕਲ ਆ ਕਿ ਅਮਿਤਾਭ ਬੱਚਨ ਆ? ਉਹ ਤਾਂ ਸਾਰੇ ਹੀ ਪਛਾਣਦੇ ਆ। ਉਹ ਪਛਾਣਨਾ ਤਾਂ ਸੀਗਾ ਹੀ, ਕਿਉਂਕਿ ਉਹ ਰੋਜ਼ ਅਪ ਡਾਊਨ ਕਰਦਾ ਸੀ, ਅਪ ਡਾਊਨ ਕਰਦੇ ਸੀ, ਸਾਰੇ ਬੰਦੇ ਜਾਣਦੇ ਹੁੰਦੇ ਆ। ਮੈਂ ਇਹਨੂੰ ਪਹਿਲਾਂ ਲੈ ਕੇ ਗਿਆ ਵੇਚਣ ਲਈ ਕਬਾੜੀਏ ਦੇ। ਕਬਾੜੀਆ ਮੈਨੂੰ ਕਹਿੰਦਾ ਮਾਸਟਰ ਜੀ ਦਾ ਮੋਟਰਸਾਈਕਲ ਲਈ ਫਿਰਦਾ, ਇਹ ਕਿੱਥੋਂ ਲਿਆਇਆ? ਕਹਿੰਦਾ ਮੈਂ ਉਹਨੂੰ ਝੂਠ ਬੋਲਿਆ ਜੀ, ਉਹਨਾਂ ਨੇ ਭੇਜਿਆ, ਮੈਂ ਤਾਂ ਸਮਾਨ ਲੈ ਕੇ ਜਾਣਾ। ਕਹਿੰਦਾ ਉੱਥੋਂ ਮੈਂ ਨਿਕਲਿਆ ਬਚ ਕੇ ਗਾਹਾਂ, ਮੈਂ ਕਿਹਾ ਮੈਂ ਕੁਛ ਖਾ ਲਵਾਂ। ਜਦੋਂ ਮੈਂ ਕਹਿੰਦਾ ਕਿਸੇ ਹੋਟਲ ਤੇ ਗਿਆ ਕੁਛ ਖਾਣ, ਤਾਂ ਉਹਨਾਂ ਨੇ ਦੂਰੋਂ ਪਛਾਣ ਲਿਆ ਬਈ ਆ ਮਾਸਟਰ ਜੀ ਦਾ ਮੋਟਰਸਾਈਕਲ ਕਿੱਥੋਂ ਲਈ ਫਿਰਦਾ। ਮੈਂ ਕਹਿੰਦਾ ਉਹਨਾਂ ਨੂੰ ਝੂਠ ਬੋਲਿਆ ਜੀ, ਉਹਨਾਂ ਨੇ ਮੰਗਵਾਇਆ ਖਾਣ ਨੂੰ ਕੁਛ। ਮੈਂ ਕਹਿੰਦਾ ਉੱਥੋਂ ਨਿਕਲਿਆ ਮਸਾਂ ਬਚ ਕੇ ਗਾਹਾਂ, ਕਹਿੰਦਾ ਪੁਲਿਸ ਵਾਲੇ ਖੜੇ ਸੀ, ਉਹਨਾਂ ਨੇ ਦੇਖ ਲਿਆ, ਕਹਿੰਦੇ ਮਾਸਟਰ ਜੀ ਦਾ ਮੋਟਰਸਾਈਕਲ ਲੈ ਕੇ ਕਿੱਧਰ ਚੱਲਿਆ? ਉਹਨਾਂ ਨੂੰ ਫੇਰ ਝੂਠ ਬੋਲਿਆ ਵੀ ਮੈਨੂੰ ਤਾਂ ਉਹਨਾਂ ਨੇ ਭੇਜਿਆ ਜੀ, ਮੈਂ ਉਹਨਾਂ ਕੋਲ ਹੀ ਜਾ ਰਿਹਾ। ਕਹਿੰਦਾ ਇਹ ਬਲਾ ਮੈਂ ਤਾਂ ਗਲ ਪਾ ਲਈ ਸਿਆਪਾ, ਆਹ ਖੜਾ ਤੁਹਾਡਾ ਮੋਟਰਸਾਈਕਲ, ਮੈਨੂੰ ਮਾਫੀ ਦਿਓ। ਤਾਂ ਇਹ ਚਿੱਠੀ ਪੜ੍ਹ ਕੇ ਨਾ ਮਾਸਟਰ ਜੀ ਬੜੇ ਹੱਸ ਰਹੇ ਸੀ ਤੇ ਮਾਸਟਰ ਜੀ ਸੋਚ ਰਹੇ ਸੀ ਕਿ ਵਾਹ ਓ ਰੱਬਾ, ਵਾਹ ਓ ਉੱਪਰ ਵਾਲਿਆ, ਜੇ ਮੈਂ ਕਿਸੇ ਦਾ ਮਾੜਾ ਨਹੀਂ ਕੀਤਾ ਤਾਂ ਤੂੰ ਮੇਰਾ ਵੀ ਮਾੜਾ ਨਹੀਂ ਹੋਣ ਦਿੱਤਾ। ਇਹ ਛੋਟੀ ਜਿਹੀ ਕਹਾਣੀ, ਦੋ ਗੱਲਾਂ ਨਿਕਲ ਕੇ ਆਉਂਦੀਆਂ ਇਹਦੇ ਚ। ਇੱਕ ਤਾਂ ਤੁਸੀਂ ਚੰਗਾ ਕਰੋਗੇ ਤਾਂ ਉਹਦਾ ਫਲ ਤੁਹਾਨੂੰ ਚੰਗਾ ਹੀ ਮਿਲੂਗਾ। ਦੂਜੀ ਗੱਲ, ਉਹਦੇ ਤੇ ਭਰੋਸਾ ਰੱਖੋ, ਜੇ ਤੁਸੀਂ ਕਿਤੇ ਕਿਸੇ ਦਾ ਮਾੜਾ ਨਹੀਂ ਕੀਤਾ ਨਾ ਤੇ ਤੁਹਾਡੇ ਨਾਲ ਵੀ ਉਹ ਕਦੇ ਮਾੜਾ ਨਹੀਂ ਹੋਣ ਦਊਗਾ। ਬਸ ਇੰਝ ਹੀ ਜਿਹੜੇ ਉਹ ਚੰਗੇ ਲੋਕ ਹੁੰਦੇ ਆ ਨਾ, ਉਹਨਾਂ ਦੀ ਉਹ ਪ੍ਰੀਖਿਆ ਬਹੁਤ ਲੈਂਦਾ, ਪਰ ਸਾਥ ਕਦੇ ਨਹੀਂ ਛੱਡਦਾ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ, ਸ਼ੇਅਰ ਵੱਧ ਤੋਂ ਵੱਧ ਕਰਨਾ ਤੇ ਮੇਰੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਾਂਗੇ ਆਪਾਂ ਅੱਗੇ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੀਂ ਕਹਾਣੀ ਦੇ ਨਾਲ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।